ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜੀ ਪੌਪਕੌਰਨ ਦੇ ਪਿੰਨੇ, ਜਿਹੜੇ ਕਿ ਬਹੁਤ ਹੀ ਵਧੀਆ ਬਣਦੇ ਨੇ ਤੇ ਮਿੰਟਾਂ 'ਚ ਹੀ ਬਣ ਕੇ ਤਿਆਰ ਹੋ ਜਾਂਦੇ ਨੇ। ਆਪਣੇ ਕੋਲੇ ਪਈਆਂ ਸੀ ਥੋੜ੍ਹੀ ਜਿਹੀ ਮੱਕੀ, ਆਪਾਂ ਮੱਕੀ ਨੂੰ ਪਹਿਲਾਂ ਰੋਸਟ ਕਰਕੇ ਇਹਦੀਆਂ ਖਿੱਲਾਂ ਬਣਾ ਲਈਆਂ। ਹੁਣ ਆਪਾਂ ਥੋੜ੍ਹਾ ਲੈਤਾ ਜੀ ਗੁੜ, ਇੱਕ ਕੌਲੀ ਆਪਣੇ ਕੋਲੇ ਗੁੜ ਦੀ ਹੈ। ਇਹਨੂੰ ਮੈਲਟ ਕਰਕੇ ਆਪਾਂ ਇਹਦੇ ਪਿੰਨੇ ਬਣਾ ਕੇ ਦਿਖਾਉਂਦੇ ਹਾਂ ਜੀ ਤੁਹਾਨੂੰ। ਲਓ ਜੀ, ਗੁੜ ਨੂੰ ਆਪਾਂ ਪਹਿਲਾਂ ਮੈਲਟ ਕਰਾਂਗੇ ਤੇ ਫਿਰ ਇਹਨੂੰ ਮੈਲਟ ਕਰਨ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪੌਪਕੌਰਨ। ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ ਜੀ, ਇਹ ਪਹਿਲਾਂ ਆਪਣੇ ਦਾਦੇ ਪੜਦਾਦੇ, ਇਹ ਨਾ ਇਹ ਪਹਿਲਾਂ ਨਵੀਂ ਡਿਸ਼ ਹੁੰਦੀ ਸੀ ਜੀ ਉਹਨਾਂ ਵਾਸਤੇ ਇਹ ਲੋਹੜੀ ਸਪੈਸ਼ਲ। ਅਤੇ ਉਹ ਬਾਜਰੇ ਦੇ, ਮੱਕੀ ਦੇ ਇਸ ਤਰ੍ਹਾਂ ਮਰੂੰਡੇ ਬਣਾਉਂਦੇ ਹੁੰਦੇ ਸੀ ਜੀ। ਇਹਨੂੰ ਭੂਤ ਪਿੰਨੇ ਵੀ ਕਹਿ ਦਿੰਦੇ ਸੀਗੇ। ਇਹ ਬਹੁਤ ਲੋਕਾਂ ਨੇ ਖਾਧੇ ਹੋਣਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹਨੇ ਜਿਹਨੇ ਇਹ ਖਾਧੇ ਹੈ। ਅਤੇ ਇਹ ਖਾ ਕੇ ਆਪਾਂ ਨੂੰ ਆਪਣੇ ਪੁਰਾਣੇ ਬਚਪਨ ਦੀ ਵੀ ਯਾਦ ਆ ਜੂਗੀ। ਪਹਿਲਾਂ ਕੋਈ ਡਿਸ਼ ਨਹੀਂ ਹੁੰਦੀ ਸੀ, ਤਕਰੀਬਨ ਸਪੈਸ਼ਲ ਲੋਕ ਇਹੀ ਬਣਾਉਂਦੇ ਹੁੰਦੇ ਸੀਗੇ। ਅਸੀਂ ਸੋਚਿਆ ਜੀ ਅੱਜ ਬੱਚਿਆਂ ਨੂੰ ਅਸੀਂ ਵੀ ਇਹ ਬਣਾ ਕੇ ਖਵਾਈਏ, ਜਿਹੜੇ ਕਿ ਪੁਰਾਣੇ ਜ਼ਮਾਨੇ 'ਚ ਅਸੀਂ ਵੀ ਖਾਧੇ ਨੇ। ਲਓ ਜੀ, ਗੁੜ ਹੋ ਗਿਆ ਆਪਣਾ ਮੈਲਟ। ਦੋ ਕੁ ਮਿੰਟ ਆਪਾਂ ਇਹਨੂੰ ਪਕਾ ਲੈਂਦੇ ਹਾਂ ਤਾਂ ਜੋ ਗੁੜ ਕੱਚਾ ਨਾ ਰਹੇ ਆਪਣਾ। ਲਓ ਜੀ, ਕੋਨ ਤਾਂ ਆਪਾਂ ਬਾਜ਼ਾਰ 'ਚੋਂ ਬਣੇ ਬਣਾਏ ਵੀ ਲਿਆ ਸਕਦੇ ਹਾਂ ਅਤੇ ਆਪਾਂ ਘਰੇ ਮੱਕੀ ਲਿਆ ਕੇ ਵੀ ਇਹਨੂੰ ਬਣਾ ਸਕਦੇ ਹਾਂ। ਮਿੰਟਾਂ 'ਚ ਹੀ ਬਣਨ ਵਾਲੀ ਇਹ ਡਿਸ਼ ਹੈ ਅਤੇ ਵਧੀਆ ਬਹੁਤ ਬਣਦੀ ਹੈ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਆਪਣੀਆਂ ਖਿੱਲਾਂ। ਗੈਸ ਨੂੰ ਕਰ ਦਿੰਦੇ ਹਾਂ ਬੰਦ। ਸਾਰੇ ਗੁੜ ਦੀ ਕੋਟਿੰਗ ਇਹਦੇ ਉੱਤੇ ਚੰਗੀ ਤਰ੍ਹਾਂ ਕਰ ਦੇਣੀ ਹੈ।
ਲਓ ਜੀ, ਥੋੜ੍ਹਾ ਜਿਹਾ ਇਹ ਲੈਣਾ ਅਤੇ ਇਹਨੂੰ ਨਾ ਆਪਾਂ ਇਸ ਤਰ੍ਹਾਂ ਇਹਦਾ ਜਿਵੇਂ ਲੱਡੂ ਬਣਾਉਣੇ ਹੁੰਦੇ ਆਗੇ, ਇਸ ਤਰ੍ਹਾਂ ਲੱਡੂ ਬਣ ਜੂਗਾ। ਥੋੜ੍ਹਾ ਜਿਹਾ ਹਜੇ ਇਹ ਗਰਮ ਹੈ। ਆ ਦੇਖੋ ਜੀ, ਇਸ ਤਰ੍ਹਾਂ ਦੇ ਲੱਡੂ ਬਣਾਉਣੇ ਆਪਾਂ ਸਾਰੇ ਇਹ। ਲਓ ਜੀ, ਅੱਜ ਕੱਲ੍ਹ ਦੇ ਬੱਚਿਆਂ ਵਾਸਤੇ ਤਾਂ ਇਹ ਸਪੈਸ਼ਲ ਨਵੀਂ ਡਿਸ਼ ਹੈ, ਪਰ ਹੈ ਬਹੁਤ ਪੁਰਾਣੀ ਹੈ। ਨੂਣ ਵਾਲੇ ਪੋਪਕੋਰਨ ਤਾਂ ਬੱਚੇ ਰੋਜ਼ ਹੀ ਖਾਂਦੇ ਆ, ਅਤੇ ਤੁਸੀਂ ਇਸ ਤਰ੍ਹਾਂ ਗੁੜ ਵਾਲੇ ਬਣਾ ਕੇ ਵੀ ਬੱਚਿਆਂ ਨੂੰ ਖਵਾਇਓ ਅਤੇ ਆਪ ਵੀ ਖਾਇਓ। ਲਓ ਜੀ, ਬਣਨੇ ਤਾਂ ਇਹ ਗਰਮ ਗਰਮ ਹੀ ਹੁੰਦੇ ਨੇਗੇ ਨਾਲ ਦੀ ਨਾਲ, ਕਿਉਂਕਿ ਗੁੜ ਸੈੱਟ ਬਹੁਤ ਛੇਤੀ ਹੋ ਜਾਂਦਾ, ਪਰ ਆਪਾਂ ਥੋੜ੍ਹਾ ਜਿਹਾ ਨਾ ਪਾਣੀ ਦਾ ਹੱਥ ਲਾ ਕੇ ਜਾਂ ਥੋੜ੍ਹਾ ਜਿਹਾ ਘਿਓ ਦਾ ਹੱਥ ਲਾ ਕੇ ਇਹਨੂੰ ਐਂ ਬਣਾ ਸਕਦੇ ਹਾਂ। ਮਿੰਟਾਂ 'ਚ ਹੀ ਬਣ ਕੇ ਤਿਆਰ ਹੋ ਜਾਂਦੇ ਜੀ ਇਹ, ਇਹਦੇ ਕੋਈ ਟਾਈਮ ਨਹੀਂ ਲੱਗਦਾ। ਲਓ ਜੀ, ਆਪਣੇ ਇਹ ਮੱਕੀ ਦੇ ਮਰੂੰਡੇ ਬਣ ਕੇ ਬਿਲਕੁਲ ਤਿਆਰ ਨੇ, ਬਹੁਤ ਵਧੀਆ ਬਣਦੇ ਨੇ। ਆ ਦੇਖੋ ਜੀ, ਕਿੰਨੇ ਵਧੀਆ ਬਣੇ ਨੇਗੇ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਜ਼ਰੂਰ ਖਾਇਓ ਤੇ ਆਪਣੇ ਬਚਪਨ ਨੂੰ ਵੀ ਯਾਦ ਕਰਿਓ ਤੇ ਬੱਚਿਆਂ ਨੂੰ ਵੀ ਜ਼ਰੂਰ ਖਵਾਇਓ ਇਹ ਨਵੀਂ ਡਿਸ਼। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ ਸਾਡੇ ਚੈਨਲ ਨੂੰ।